ਅੱਜ ਮੈਂ ਇੱਕ ਅਜਿਹੇ ਮਸਲੇ ਤੇ ਗੱਲ ਕਰਨ ਜਾ ਰਿਹਾ ਹਾਂ ਜਿਸ ਨੇ ਸਿਰਫ ਹਰਿਆਣਾ, ਚੰਡੀਗੜ੍ਹ ਤੇ ਪੰਜਾਬ ਹੀ ਨਹੀਂ, ਬਲਕਿ ਪੂਰੇ ਦੇਸ਼ ਦੇ ਪ੍ਰਸ਼ਾਸਨਿਕ ਢਾਂਚੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਿਵੇਂ ਤੁਹਾਨੂੰ ਪਤਾ, 7 ਅਕਤੂਬਰ ਨੂੰ ਹਰਿਆਣਾ ਕਾਡਰ ਦੇ ਇੱਕ ADGP rank ਦੇ IPS ਅਫਸਰ ਨੇ ਖੁਦਕੁਸ਼ੀ ਕਰ ਲਈ ਸੀ। ਉਸਨੇ ਆਪਣੇ ਆਪ ਨੂੰ ਸਰਵਿਸ ਰਿਵਾਲਵਰ ਨਾਲ ਆਪਣੇ ਚੰਡੀਗੜ੍ਹ ਦੇ ਘਰ 'ਚ ਗੋਲੀ ਮਾਰ ਲਈ। ਮ੍ਰਿਤਕ ਅਫਸਰ ਹੈ y puran kumar, ਜੋ ਕਿ ਇੱਕ SC schedule caste ਅਫਸਰ ਸੀ ਅਤੇ ਉਸ ਦੀ ਪਤਨੀ ਹਰਿਆਣਾ 'ਚ ਹੀ ਸੀਨੀਅਰ IAS ਅਧਿਕਾਰੀ ਹੈ। ਮੈਂ ਉਸ ਦੇ SC ਹੋਣ ਦਾ ਜ਼ਿਕਰ ਇਸ ਕਰਕੇ ਕਰ ਰਿਹਾ ਹਾਂ ਕਿਉਂਕਿ ਇਹ ਸਾਰਾ ਵਿਵਾਦ ਇਸੇ ਹੀ ਮਸਲੇ ਉੱਪਰ ਆਧਾਰਿਤ ਹੈ। ਇਸ ਦਰਦਨਾਕ ਹਾਦਸੇ ਦੇ 6 ਦਿਨ ਬਾਅਦ ਵੀ ਕੋਈ ਪੁਖਤਾ ਕਾਰਵਾਈ ਨਹੀਂ ਹੋ ਸਕੀ। ਨਾ ਤਾਂ ਸਰੀਰ ਦਾ, ਦੇਹ ਦਾ postmortem ਹੋਇਆ ਤੇ ਨਾ ਹੀ ਜਾਂਚ ਅੱਗੇ ਹੁਣ ਤੱਕ ਵਧੀ ਆ। ਭਲਾ ਕਿਉਂ? ਇਸ ਦਾ ਸਵਾਲ ਬਹੁਤ ਆਸਾਨ ਅਤੇ ਸਿੰਪਲ ਹੈ। ਇਸ ਮਸਲੇ ਨੂੰ ਪਹਿਲੇ ਦਿਨ ਤੋਂ ਹੀ ਹਰਿਆਣਾ ਸਰਕਾਰ ਅਤੇ ਚੰਡੀਗੜ੍ਹ ਪੁਲਿਸ ਨੇ ਮਿਸਹੈਂਡਲ, ਗਲਤ ਤਰੀਕੇ ਨਾਲ ਹੈਂਡਲ ਕੀਤਾ ਹੈ। ਤੇ ਹੁਣ ਕੀ ਹੋਣਾ ਚਾਹੀਦਾ ਵਾ? ਇਸ ਤੋਂ ਪਹਿਲਾਂ ਕਿ ਮੈਂ ਇਸ ਬਾਰੇ ਆਪਣਾ ਵਿਚਾਰ ਦੇਵਾਂ ਕਿ ਹੁਣ ਕੀ ਕਰਨਾ ਚਾਹੀਦਾ ਵਾ, ਮੈਂ ਐਕਸਪਲੇਨ ਕਰਨਾ ਚਾਹੂੰਗਾ ਕਿ ਇਸ ਮਸਲੇ ਨੂੰ ਕਿਵੇਂ ਮਿਸਹੈਂਡਲ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਕੀਤਾ ਗਿਆ। ਪਹਿਲਾ, ਇਸ ਖੁਦਕੁਸ਼ੀ ਦੇ ਕੁਝ ਘੰਟਿਆਂ ਦੇ ਦਰਮਿਆਨ ਇੱਕ ਬਿਰਤਾਂਤ ਸਿਰਜਿਆ ਗਿਆ ਕਿ ਮ੍ਰਿਤਕ ADGP ਕਿਸੇ ਸ਼ਰਾਬ ਦੇ ਵਪਾਰੀ ਤੋਂ ਕੋਈ ਫਿਰੌਤੀ ਜਾਂ ਮਹੀਨਾ ਲੈਣ ਦੀ, ਮੰਥਲੀ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਸ ਤੋਂ ਪਿਛਲੇ ਦਿਨ, ਯਾਨੀ 6 ਅਕਤੂਬਰ ਨੂੰ ਮ੍ਰਿਤਕ ADGP ਦੇ ਗਨਮੈਨ ਸੁਸ਼ੀਲ ਕੁਮਾਰ ਖਿਲਾਫ ਰੋਹਤਕ 'ਚ ਇੱਕ FIR ਦਰਜ ਹੋਈ ਹੈ। ਇਸ ਗੱਲ ਦੀ ਸੱਚਾਈ ਕੁਝ ਵੀ ਹੋਵੇ, ਇਸ ਜਾਣਕਾਰੀ ਦੀ ਟਾਈਮਿੰਗ ਬਹੁਤ ਅਹਿਮ ਹੈ, ਵੈਰੀ ਇੰਪੋਰਟੈਂਟ। ਸਵਾਲ ਇਹ ਹੈ ਕਿ ਟਾਈਮਿੰਗ ਤੋਂ ਇਲਾਵਾ ਇਸ FIR ਦੇ ਪਿੱਛੇ ਕੌਣ ਸੀ? ਇਹ FIR senior police ਅਧਿਕਾਰੀਆਂ ਦੀ ਜਾਣਕਾਰੀ ਤੋਂ ਬਿਨਾਂ ਦਰਜ ਨਹੀਂ ਹੋ ਸਕਦੀ, ਕਿਉਂਕਿ FIR ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ADGP ਦੀ ਇਸ ਮਸਲੇ 'ਚ ਸ਼ਮੂਲੀਅਤ ਦੀ ਜਾਂ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਹੋ ਰਹੀ ਸੀ। ਹੁਣ ਆਉਂਦੇ ਹਾਂ ਦੂਜੇ ਪਹਿਲੂ ਤੇ। ਹਾਂ, ਖੁਦਕੁਸ਼ੀ ਅਤੇ ਮ੍ਰਿਤਕ ਅਫਸਰ ਵੱਲੋਂ ਪਿੱਛੇ ਛੱਡੇ 8 ਜਾਂ 9 ਪੇਜ ਦੇ ਫਾਈਨਲ ਨੋਟ ਤੇ ਆਪਾਂ ਗੱਲ ਕਰਾਂਗੇ। ਚੰਡੀਗੜ੍ਹ ਪੁਲਿਸ ਨੇ FIR ਘਟਨਾ ਦੇ 2 ਦਿਨ ਬਾਅਦ ਕਿਉਂ ਦਰਜ ਕੀਤੀ? ਮੇਰੇ ਮੁਤਾਬਕ FIR ਜਾਂ ਤਾਂ ਘਟਨਾ ਵਾਲੇ ਦਿਨ ਹੀ ਦਰਜ ਹੋਣੀ ਚਾਹੀਦੀ ਸੀ ਜਾਂ ਫਿਰ ਅਗਲੇ ਦਿਨ, ਜਿਸ ਵੇਲੇ ਮ੍ਰਿਤਕ ਅਫਸਰ ਦੀ ਪਤਨੀ ਨੇ ਆਪਣੀ ਲਿਖਤੀ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ।
ਹੋਰ ਤਾਂ ਹੋਰ ਜਿਹੜੀ FIR October 9 ਨੂੰ ਵੀ ਦਰਜ ਕੀਤੀ ਗਈ, ਘਟਨਾ ਦੀ 2 ਦਿਨ ਬਾਅਦ, ਉਹ ਵੀ ਇੱਕ ਤਰੀਕੇ ਨਾਲ ਅਧੂਰੀ ਸੀ, ਇਨਕੰਪਲੀਟ ਸੀ। ਕੀ ਇਹ ਇਸ ਕਰਕੇ ਕਿ ਸ਼ਿਕਾਇਤ 'ਚ ਕਈ ਅਫਸਰ, 13-14 ਅਫਸਰਾਂ ਦੇ ਨਾਂ ਨੇ, ਜਿਸ 'ਚ ਹਰਿਆਣਾ DGP Shatrujit Kapoor ਅਤੇ ਰੋਹਤਕ SP Narendra Bijarnia ਦੇ ਨਾਮ ਸ਼ਾਮਲ ਨੇ। ਉਹਨਾਂ ਦੀ ਇਸ ਕੇਸ 'ਚ ਸ਼ਮੂਲੀਅਤ ਹੋਵੇ ਜਾਂ ਨਾ ਹੋਵੇ, ਪਰ ਕਿਉਂਕਿ ਉਹਨਾਂ ਦਾ ਨਾਮ ਮ੍ਰਿਤਕ ਅਫਸਰ ਨੇ ਆਪਣੇ ਫਾਈਨਲ ਨੋਟ 'ਚ, ਜਿਹੜਾ 8-9 ਪੇਜ ਦਾ ਨੋਟ ਹੈ, ਉਹਦੇ 'ਚ ਲਿਆ ਵਾ ਅਤੇ ਉਸ ਦੀ ਪਤਨੀ ਨੇ ਵੀ ਉਹਨਾਂ ਦਾ ਨਾਮ ਲਿਆ ਵਾ, ਉਹਨਾਂ ਦਾ ਨਾਮ ਜਾਂ ਸ਼ਮੂਲੀਅਤ FIR ਵਿੱਚੋਂ ਛੱਡਣੀ ਜਾਂ ਕਮਜ਼ੋਰ ਕਰਨੀ ਇਹ ਨਹੀਂ ਹੋ ਸਕਦਾ, ਕਮਜ਼ੋਰ ਨਹੀਂ ਹੋ ਸਕਦੀ, ਕਿਉਂਕਿ ਬਾਅਦ 'ਚ FIR ਦੇ ਵਿੱਚ ਤਬਦੀਲੀਆਂ ਕਰਨੀਆਂ ਪਈਆਂ, ਕੋਈ ਚੇਂਜਸ ਬਾਅਦ ਦੇ ਵਿੱਚ ਕਰਨੀਆਂ ਪਈਆਂ। ਇਹਦੇ ਤੋਂ ਸਪਸ਼ਟ ਹੁੰਦਾ ਵਾ ਕਿ ਚੰਡੀਗੜ੍ਹ ਪੁਲਿਸ ਨੇ FIR ਦਰਜ ਸਮੇਂ ਜਾਂ ਤਾਂ ਜਾਣਬੁੱਝ ਕੇ ਗੜਬੜੀ ਕੀਤੀ ਜਾਂ ਕਿਸੇ ਨਾ ਕਿਸੇ ਦਬਾਅ ਹੇਠ, ਕਿਤਿਓਂ ਦਬਾਅ ਆਇਆ ਹੋਊਗਾ, ਉਹਦੇ ਦਬਾਅ ਹੇਠ ਕਮਜ਼ੋਰੀ ਦਿਖਾਈ। ਦੋਸ਼ੀ ਅਫਸਰਾਂ ਦੇ ਖਿਲਾਫ ਕਾਰਵਾਈ SC act ਦੀ ਧਾਰਾ 31R ਜਾਂ 32V ਦੇ ਤਹਿਤ ਹੋਣੀ ਚਾਹੀਦੀ ਹੈ। ਇਸ ਬਾਰੇ ਦਾ ਫੈਸਲਾ ਚਾਰਜ ਸ਼ੀਟ ਹੀ ਕਰੇਗੀ। FIR ਦਰਜ ਕਰਨ ਵੇਲੇ ਇਹ ਨਹੀਂ ਹੋ ਸਕਦਾ। SC act ਦੀ ਇੱਕ ਧਾਰਾ ਹੇਠ ਮੁਲਜ਼ਮ ਨੂੰ ਜੇਲ੍ਹ 6 ਮਹੀਨੇ ਹੋ ਸਕਦੀ ਹੈ ਤੇ ਦੂਜੀ ਧਾਰਾ ਹੇਠ ਉਮਰ ਕੈਦ ਹੋ ਸਕਦੀ ਹੈ। ਚਾਰਜ ਸ਼ੀਟ ਵੇਲੇ ਇਹਦੇ ਤੇ ਫੈਸਲਾ ਹੋ ਸਕਦਾ, ਪਰ FIR ਵੇਲੇ ਨਹੀਂ। ਮ੍ਰਿਤਕ ਦੀ ਦੇਹ ਨੂੰ postmortem ਵਾਸਤੇ ਬਿਨਾਂ ਪਰਿਵਾਰਕ ਮੈਂਬਰਾਂ ਦੀ ਇਜਾਜ਼ਤ ਦੇ ਸੈਕਟਰ 16 ਹਸਪਤਾਲ ਤੋਂ PGI Chandigarh ਲੈ ਕੇ ਜਾਣਾ ਇਤਰਾਜ਼ਯੋਗ ਹੈ। ਚੰਡੀਗੜ੍ਹ ਪੁਲਿਸ ਨੇ ਕਿਹਾ ਕਿ ਇਹ ਜ਼ਰੂਰੀ ਪ੍ਰਕਿਰਿਆ ਸੀ ਔਰ ਉਹਦੇ ਤਹਿਤ ਹੀ ਇਹ ਕੀਤਾ ਗਿਆ।
तो आज यहाँ पे हम PGI में मॉर्चरी के बाहर खड़े हैं और फैमिली की कंसेंट के बाद ही postmortem शुरू होगा। अभी फैमिली से मैसेज आना बाकी है। यहाँ पे सारे डॉक्टर्स और टीम्स हैं, मौजूद हैं, बट फैमिली की कंसेंट के बिना कोई भी कार्रवाई हो नहीं सकती है, लीगली भी पॉसिबल नहीं है, तो फैमिली की कंसेंट की वेट की जा रही है। इन्वेस्टिगेशन अभी चल रही है। आज का हमारा मुद्दा जो postmortem का था, तो उसके बारे में बताना चाहती हूँ कि फैमिली जैसे ही हमें गो अहेड देगी, फैमिली यहाँ पे आएंगी, स्टेटमेंट्स रिकॉर्ड होती हैं, पूरा प्रोसीजर है, उसके बाद ही कोई कार्रवाई आगे की जाएगी। जी, जैसे ही हमें जो भी परिवार बोलेगा उसी के हिसाब से करेंगे और परिवार हमें जो भी इंटीमेट करेगा अभी वो हम आपको बता देंगे।
ਪਰ ਸਵਾਲ ਇਹ ਹੈ ਕਿ ਪੀੜਿਤ ਪਰਿਵਾਰ ਦੀ ਸਹਿਮਤੀ ਕਿਉਂ ਨਹੀਂ ਲਈ ਗਈ? ਹੁਣ ਚੰਡੀਗੜ੍ਹ ਪੁਲਿਸ ਜਿਹੜੀ ਆ, ਉਹ ਕਹਿ ਰਹੀ ਆ ਕਿ postmortem ਪਰਿਵਾਰ ਦੀ ਇਜਾਜ਼ਤ ਨਾਲ ਹੀ ਹੋਵੇਗਾ। ਜੇ postmortem ਪਰਿਵਾਰ ਦੀ ਇਜਾਜ਼ਤ ਨਾਲ ਹੋਊਗਾ ਤਾਂ ਫਿਰ ਮ੍ਰਿਤਕ ਦੀ ਦੇਹ ਨੂੰ ਪਰਿਵਾਰਕ ਮੈਂਬਰਾਂ ਦੀ ਇਜਾਜ਼ਤ ਤੋਂ ਬਿਨਾਂ, ਸਹਿਮਤੀ ਤੋਂ ਬਿਨਾਂ ਸ਼ਿਫਟ ਕਿਉਂ ਕੀਤਾ ਗਿਆ?
हमारे बिना पूछे इन्होंने बॉडी शिफ्ट की है, ठीक है। हमारे साथ धक्का हो रहा है। एक DGP level का बंदा मर गया, ठीक है, 5 दिन हो गए, हमें इंसाफ नहीं मिला।
ਜ਼ਾਹਿਰ ਹੈ ਕਿ ਇਸ ਕਾਰਵਾਈ ਕਰਕੇ ਪਰਿਵਾਰ ਨੂੰ ਸ਼ਿਕਾਇਤ ਦਾ, ਕੰਪਲੇਂਟ ਦਾ ਇੱਕ ਹੋਰ ਮੌਕਾ ਦਿੱਤਾ ਗਿਆ।
ਹਰਿਆਣਾ ਸਰਕਾਰ ਨੇ ਵੀ ਇਸ ਮਸਲੇ 'ਚ ਅਣਗਹਿਲੀ ਵਰਤੀ ਅਤੇ ਇਸ ਦੀ ਗੰਭੀਰਤਾ ਨੂੰ ਸ਼ਾਇਦ ਜਿਹੜੀ ਸੀਰੀਅਸਨੈਸ ਹੈ ਉਹਨੂੰ ਨਹੀਂ ਸਮਝਿਆ। ਮ੍ਰਿਤਕ ਅਫਸਰ ਅਤੇ ਉਸ ਦੀ ਪਤਨੀ ਨੇ ਹਰਿਆਣਾ ਦੇ ਡੀਜੀਪੀ ਅਤੇ ਰੋਹਤਕ ਐਸਪੀ ਨੂੰ, ਜਿਹੜੇ ਸਾਬਕਾ ਐਸਪੀ ਸੀ, ਉਹਨੂੰ ਸ਼ਰੇਆਮ ਦੋਸ਼ੀ ਦੱਸਿਆ ਸੀ। ਇਸ ਦੇ ਬਾਵਜੂਦ ਉਹਨਾਂ ਦੋਵਾਂ ਨੂੰ ਨਾ ਤਾਂ ਉਹਨਾਂ ਦੇ ਅਹੁਦਿਆਂ ਤੋਂ ਬਦਲਿਆ ਗਿਆ ਤੇ ਨਾ ਹੀ ਉਹਨਾਂ ਨੂੰ ਛੁੱਟੀ ਤੇ ਭੇਜਿਆ ਗਿਆ। ਉਹ ਦੋਸ਼ੀ ਹੋਣ ਜਾਂ ਨਾ ਹੋਣ, ਇਹ ਵੱਖਰੀ ਗੱਲ ਹੈ, ਪਰ ਉਹਨਾਂ ਦੇ ਅਹੁਦਿਆਂ ਉੱਤੇ ਟਿਕੇ ਰਹਿਣਾ ਤਫਤੀਸ਼ ਦੇ ਦੌਰਾਨ ਬਿਲਕੁਲ ਵਾਜਿਬ ਨਹੀਂ। ਇਹ ਮੇਰਾ ਮੰਨਣਾ ਵਾ। ਫਿਰ ਅਖੀਰ ਸ਼ਨੀਵਾਰ ਨੂੰ ਰੋਹਤਕ ਦੇ ਜਿਹੜੇ ਐਸਪੀ ਆ ਉਹਨੂੰ ਤਾਂ ਬਦਲ ਦਿੱਤਾ ਗਿਆ, ਪਰ ਡੀਜੀਪੀ ਨੂੰ ਨਹੀਂ ਬਦਲਿਆ। ਸ਼ਾਇਦ ਇਸੇ ਕਰਕੇ ਹੀ ਇਸ ਮਸਲੇ ਨੂੰ ਸਿਆਸੀ ਰੰਗਤ ਜਿਹੜੀ ਆ ਉਹ ਮਿਲ ਗਈ ਆ। ਤੁਸੀਂ ਵੇਖਿਆ ਹੀ ਆ ਕਿ ਕਾਂਗਰਸ, ਆਮ ਆਦਮੀ ਪਾਰਟੀ, INLD ਤੇ ਹੋਰ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਹੁਣ ਇਸ ਮਸਲੇ 'ਚ ਕੁੱਦ ਪਏ ਆ। ਇਹ ਸਿਰਫ ਹਰਿਆਣਾ 'ਚ ਹੀ ਨਹੀਂ ਹੋ ਰਿਹਾ, ਪੰਜਾਬ 'ਚ ਵੀ ਮੁਜ਼ਾਹਰੇ ਹੋ ਰਹੇ ਆ। ਹਰਿਆਣਾ ਦੀਆਂ ਜਿਹੜੀਆਂ ਖਾਪ ਸੰਸਥਾਵਾਂ ਵਾ, ਖਾਪ ਪੰਚਾਇਤਾਂ, ਉਹਨਾਂ ਨੇ ਵੀ ਇਸ ਮਸਲੇ ਕਈ ਸਵਾਲ ਚੁੱਕੇ ਨੇ। ਅਕਾਲ ਤਖਤ ਨੇ ਵੀ ਇਸ ਉੱਪਰ ਬਿਆਨ ਦਿੱਤਾ ਵਾ। ਇਹ ਸਭ ਕੁਝ ਰੋਸ ਮੁਜ਼ਾਹਰੇ, ਧਰਨੇ, ਕੈਂਡਲ ਮਾਰਚਾਂ ਤੋਂ ਬਚਿਆ ਜਾ ਸਕਦਾ ਸੀ ਜੇ ਸਰਕਾਰ ਨੇ ਸਮੇਂ ਸਿਰ ਪੁਖਤਾ ਕਾਰਵਾਈ ਕੀਤੀ ਹੁੰਦੀ। ਮ੍ਰਿਤਕ ਪਰਿਵਾਰ ਉੱਪਰ ਵੀ ਬਹੁਤ ਇਸ ਵੇਲੇ ਦਬਾਅ ਆ, ਕਾਫੀ ਪ੍ਰੈਸ਼ਰ ਆ।
की सरकार, 5 दिन हो गए आपको ये सब करते।
मैंने नहीं बात करनी मंत्री जी से, मैंने नहीं करनी।
नहीं, किसी को नहीं।
मत बुलाओ आप, हमें छोड़ दो जी आप लोग।
हाँ, हमें छोड़ दो सारे जने।
छोड़ दो।
बहन जी, हम तो आपके साथ ही रहे हैं, बताओ।
सरकार ले जाए बॉडी, सरकार जो करना कर ले y puran kumar का।
ਕੀ ਕਰ ਦੂਗੀ ਜੀ ਸਰਕਾਰ ਸਾਡਾ? ਹੁਣ ਕੀ ਕਰ ਸਾਡਾ ਬੰਦਾ?
नहीं, हम तो आपके साथ हैं बहन जी, हमारे को तो आप, हम तो आपके साथ रहे हैं तो।
आप मैंने मेरी बेटी ने देखा भी नहीं।
ਪ੍ਰੀਤ, ਤੂੰ ਕੋਈ ਫੈਸਲਾ ਨਹੀਂ ਲੈਂਦੀ। ਸਾਰਾ ਪਰਿਵਾਰ ਦਾ ਇੱਕ ਬੋਰਡ ਬਣਾਓ, ਉਹ ਫੈਸਲਾ ਲਊਗਾ। ਅਸੀਂ ਤੇਰੇ ਨਾਲ ਖੜਨਾ ਯਾਰ, ਅਸੀਂ ਪਾਗਲ ਥੋੜੀ ਹੈ। ਮੈਨੂੰ ਵੀ ਪਤਾ ਵੀ ਇਹ
ਇਹ ਨਹੀਂ ਖੜਦੇ ਖੁੜਦੇ ਹੋ ਗਏ ਇਸ ਗੱਲ ਨੂੰ, ਕੋਈ ਅੱਜ ਦੀ ਗੱਲ ਥੋੜੀ ਹੈ ਮਤਲਬ।
ਤੁਸੀਂ ਇੱਕ ਵਾਰੀ ਜਾ ਕੇ ਮੀਡੀਆ 'ਚ ਦੱਸੋ ਵੀ ਐਂ ਲੈ ਗਏ ਸੀ ਬੋਡੀ ਨੂੰ।
ਮੈਂ ਦੱਸਿਆ ਜਾ ਕੇ, ਮੈਂ ਦੱਸਦਾ ਸਭ।
मीडिया को
मीडिया में बता दिया जी, क्लियर कर दिया है, परिवार की सहमति है।
ਜਾ ਕੇ ਡੀਜੀਪੀ ਯੂਟੀ।
ਦਰਜਨਾਂ ਦੀ ਤਾਦਾਦ 'ਚ ਸਿਆਸੀ ਲੀਡਰ ਮ੍ਰਿਤਕ ਪਰਿਵਾਰ ਨਾਲ ਅਫਸੋਸ ਸਾਂਝਾ ਕਰਨ ਲਈ ਉੱਥੇ ਪਹੁੰਚ ਰਹੇ ਆ। ਪਹੁੰਚਣ ਤੋਂ ਬਾਅਦ ਬਿਆਨ ਵੀ ਦਿੰਦੇ ਆ। ਜ਼ਾਹਿਰ ਹੈ ਕਿ ਇਹ ਸਾਰੇ ਜਿਹੜੇ ਆ ਸਿਆਸੀ ਲਾਹਾ ਲੈਣਾ ਚਾਹੁੰਦੇ ਆ। ਇਹ ਵੈਸੇ ਹਮੇਸ਼ਾ ਹੀ ਹੁੰਦਾ, ਕੋਈ ਨਵੀਂ ਗੱਲ ਨਹੀਂ, ਪਰ ਦਿਨੋਂ ਦਿਨ ਇਹ ਮਸਲਾ ਹੋਰ ਵੀ ਗੁੰਝਲਦਾਰ, ਕੰਪਲਿਕੇਟਡ ਹੋ ਰਿਹਾ। ਹੁਣ 31 ਮੈਂਬਰ ਮਹਾਪੰਚਾਇਤ ਜਿਹੜੀ ਬਣੀ ਆ, ਉਹਨੇ ਡੀਜੀਪੀ ਤੇ ਸਾਬਕਾ ਰੋਹਤਕ ਐਸਪੀ ਦੀ ਗ੍ਰਿਫਤਾਰੀ ਲਈ 48 ਘੰਟੇ ਦਾ ਅਲਟੀਮੇਟਮ ਦਿੱਤਾ ਵਾ। ਤੁਹਾਨੂੰ ਯਾਦ ਹੋਊਗਾ ਕਿ ਜਿਵੇਂ ਪਟਿਆਲੇ ਦੇ ਕਰਨਲ ਵਾਲੇ ਕੁੱਟਮਾਰ ਦੇ ਮਸਲੇ ਨੂੰ ਮਿਸਹੈਂਡਲ ਕੀਤਾ ਗਿਆ ਸੀ, ਉਸੇ ਤਰ੍ਹਾਂ ਇਸ ਖੁਦਕੁਸ਼ੀ ਮਸਲੇ ਨੂੰ ਵੀ ਮਿਸਹੈਂਡਲ ਕੀਤਾ ਜਾ ਰਿਹਾ ਵਾ। ਪਰ ਇਹ ਤਾਂ ਮਸਲਾ ਹੋਰ ਵੀ ਗੰਭੀਰ ਹੈ। ਇਹਦੇ 'ਚ ਤੇ ਇੱਕ ਸੀਨੀਅਰ ਅਫਸਰ ਦੀ ਜਾਨ ਗਈ ਆ।
ਸੋ ਹੁਣ ਕੀ ਹੋਣਾ ਚਾਹੀਦਾ ਵਾ, ਇਹ ਸਭ ਤੋਂ ਵੱਡਾ ਸਵਾਲ ਹੈ। ਮੇਰਾ ਮੰਨਣਾ ਵਾ ਕਿ ਇਸ ਮਸਲੇ ਨੂੰ ਤੁਰੰਤ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਯਾਨੀ CBI ਨੂੰ ਸੌਂਪ ਦੇਣਾ ਚਾਹੀਦਾ। ਪਰ CBI ਜਾਂਚ ਕਿਉਂ? ਮੈਂ ਦੱਸਦਾ, ਇਹਦੇ ਕਈ ਕਾਰਨ ਆ ਕਿ ਇਹ CBI ਨੂੰ ਹੀ ਇਹਦੀ ਜਾਂਚ ਜਿਹੜੀ ਆ ਉਹ ਕਰਨੀ ਚਾਹੀਦੀ। ਮੈਨੂੰ ਪਤਾ ਕੁਝ ਲੋਕ ਜੁਡੀਸ਼ੀਅਲ ਇਨਕੁਆਇਰੀ ਦੀ ਵੀ ਮੰਗ ਕਰ ਰਹੇ ਆ, ਪਰ CBI ਦੀ ਮੰਗ ਇਸ ਕਰਕੇ, ਜਾਂਚ ਇਸ ਕਰਕੇ ਕਿਉਂਕਿ ਚੰਡੀਗੜ੍ਹ ਪੁਲਿਸ ਨੇ ਇਸ 'ਚ ਕਈ ਗੜਬੜੀਆਂ ਕੀਤੀਆਂ, ਜਿਵੇਂ ਮੈਂ ਹੁਣੇ ਦੱਸਿਆ ਵਾ, ਜਿਸ ਕਾਰਨ ਚੰਡੀਗੜ੍ਹ ਪੁਲਿਸ ਇਸ ਜਾਂਚ ਕਰਨ ਦਾ ਜਿਹੜਾ ਅਧਿਕਾਰ ਆ, ਜਾਂਚ ਕਰਨ ਦਾ ਜਿਹੜਾ ਰਾਈਟ ਹੈ, ਉਹ ਗਵਾ ਚੁੱਕੀ ਆ। ਔਰ ਇਸ ਮਸਲੇ ਦੇ ਵਿੱਚ DGP ਸਮੇਤ ਕਈ ਅਫਸਰਾਂ ਉੱਤੇ ਦੋਸ਼ ਆ, ਆਪਾਂ ਵੇਖਿਆ ਹੀ ਆ। ਚੰਡੀਗੜ੍ਹ ਪੁਲਿਸ ਨੇ ਜਾਂਚ ਲਈ ਇੱਕ IG ਅਫਸਰ ਦੀ ਅਗਵਾਈ ਹੇਠ ਇੱਕ SIT, special investigation team ਦਾ ਗਠਨ ਕੀਤਾ ਵਾ। ਇਹ SIT ਇਸ ਮਸਲੇ 'ਚ ਮੇਰਾ ਮੰਨਣਾ ਕਿ ਇਨਸਾਫ ਨਹੀਂ ਦੇ ਸਕਦੀ। ਚੰਡੀਗੜ੍ਹ ਪੁਲਿਸ ਕੋਲ ਇੰਨੇ ਸੀਰੀਅਸ ਸੀਨੀਅਰ ਅਧਿਕਾਰੀਆਂ ਖਿਲਾਫ ਇੰਨੀ ਗੁੰਝਲਦਾਰ ਜਾਂਚ ਕਰਨ ਦੀ ਯੋਗਤਾ ਹੀ ਨਹੀਂ। ਸਟੇਟਾਂ ਤੇ ਕੇਂਦਰੀ ਪ੍ਰਸ਼ਾਸਨਿਕ ਸੂਬਿਆਂ 'ਚ, UT 'ਚ ਰੈਂਕ ਦਾ ਬੜਾ ਫਰਕ ਪੈਂਦਾ, ਕਿਸ ਰੈਂਕ ਦਾ ਅਫਸਰ ਕਿਸ ਰੈਂਕ ਦੇ ਅਫਸਰ ਤੇ ਇਨਕੁਆਇਰੀ ਕਰ ਰਿਹਾ ਵਾ। ਪਰ CBI ਇੱਕ ਪ੍ਰਮੁੱਖ ਤਫਤੀਸ਼ ਕਰਨ ਦੀ ਏਜੰਸੀ ਹੈ। ਉੱਥੇ ਜਾਂਚ ਕਰ ਰਹੇ ਅਫਸਰ ਦਾ ਰੈਂਕ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ, ਕਿਉਂਕਿ ਉਹਨਾਂ ਦਾ ਇਹ ਜਿਹੜਾ ਨਾਰਮਲ ਰੈਂਕ ਸਟਰਕਚਰ ਹੈ, ਉਹਦੇ ਤੋਂ ਬਾਹਰ ਨੇ। ਕਿਉਂਕਿ UT Chandigarh ਦਾ ਹੋਮ ਸੈਕਟਰੀ, ਜਿਹੜਾ ਵੀ ਉੱਥੇ ਹੋਮ ਸੈਕਟਰੀ ਤਾਇਨਾਤ ਹੁੰਦਾ, ਉਹ ਹਰਿਆਣਾ ਕਾਡਰ ਦਾ ਅਫਸਰ ਹੁੰਦਾ। ਫਾਈਨੈਂਸ ਸੈਕਟਰੀ ਪੰਜਾਬ ਤੋਂ ਤੇ ਹੋਮ ਸੈਕਟਰੀ ਹਰਿਆਣਾ ਤੋਂ, ਤੇ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਹੋਮ ਸੈਕਟਰੀ ਹੇਠ ਆਉਂਦੀ ਆ। ਸੋ UT home secretary ਦੀ ਨਿਰਪੱਖਤਾ, ਉਹ ਜਿੰਨਾ ਮਰਜ਼ੀ ਨਿਰਪੱਖ ਹੋਵੇ, ਪਰ ਉਹਦੀ ਨਿਰਪੱਖਤਾ ਤੇ ਸਵਾਲ ਵੀ ਉੱਠ ਸਕਦੇ ਆ। ਇਹ CBI ਜਾਂਚ, ਮੇਰਾ ਮੰਨਣਾ ਕਿ CBI ਜਾਂਚ ਵਿੱਚ ਜਿਹੜੀ FIR 6 October ਨੂੰ ਰੋਹਤਕ 'ਚ ਦਰਜ ਹੋਈ ਸੀ, ਉਹਦੀ ਵੀ ਤਫਤੀਸ਼ ਹੋਣੀ ਚਾਹੀਦੀ ਆ। ਉਹ FIR ਮ੍ਰਿਤਕ ਅਫਸਰ ਦੇ ਗਨਮੈਨ ਸੁਸ਼ੀਲ ਕੁਮਾਰ ਦੇ ਖਿਲਾਫ ਸੀ। ਉਸ 'ਚ ਸ਼ਿਕਾਇਤਕਰਤਾ ਹੈ ਸ਼ਰਾਬ ਦਾ ਇੱਕ ਠੇਕੇਦਾਰ ਪ੍ਰਵੀਨ ਬਾਂਸਲ। ਪ੍ਰਵੀਨ ਬਾਂਸਲ ਨੇ ਪੁਲਿਸ ਅੱਗੇ ਕੀ ਤੱਥ ਰੱਖੇ ਸੀ, ਕੀ ਉਹਦੇ ਪਿੱਛੇ ਕੋਈ ਹੋਰ ਵੀ ਹੈ ਜਾਂ ਉਹਨੇ ਆਪਣੇ ਆਪ ਹੀ ਇਹ FIR ਜਿਹੜੀ ਹੈ ਦਰਜ ਕਰਵਾਈ ਸੀ? ਇਹੋ ਜਿਹੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਜਵਾਬ ਮੰਗਦੇ ਆ। ਸਿਰਫ ਇਹੋ ਹੀ ਨਹੀਂ, ਮੈਂ ਕੁਝ ਹੋਰ ਪਹਿਲੂਆਂ ਬਾਰੇ ਵੀ ਗੱਲ ਕਰਨੀ ਚਾਹੁੰਦਾ। ਇਹ ਵੀ ਜ਼ਰੂਰੀ ਹੈ ਕਿ CBI ਜਾਂਚ ਜਿਹੜੀ ਆ ਉਹ ਟਾਈਮ ਬਾਉਂਡ ਕੀਤੀ ਜਾਵੇ। ਮੈਨੂੰ ਪਤਾ ਵਾ ਕਿ ਕੁਝ ਲੋਕ ਇਹ ਵੀ ਕਹਿਣਗੇ ਕਿ CBI ਜਿਹੜੀ ਆ ਉਹ ਤੇ ਕੇਂਦਰ ਹੇਠ ਆ, ਕੇਂਦਰ ਦੀ ਏਜੰਸੀ ਆ, ਤੇ ਕੇਂਦਰ ਤੇ ਹਰਿਆਣਾ 'ਚ ਦੋਵਾਂ ਥਾਵਾਂ ਤੇ ਭਾਜਪਾ ਦੀ ਸਰਕਾਰ ਆ।
ਪਰ ਕਿਸੇ ਨਾ ਕਿਸੇ ਨੇ ਤਾਂ ਜਾਂਚ ਕਰਨੀ ਹੈ ਨਾ। ਔਰ ਇਸ ਜਾਂਚ ਦਾ ਜਿਹੜਾ ਅਲਟੀਮੇਟ ਲਿਟਮਸ ਟੈਸਟ ਜਿਹਨੂੰ ਕਹੀਦਾ ਵਾ, ਉਹ ਹੋਊਗਾ ਕਿ ਫਾਈਨਲੀ ਹਾਈ ਕੋਰਟ ਤੇ ਸੁਪਰੀਮ ਕੋਰਟ ਇਸ ਮਸਲੇ 'ਚ ਜਦੋਂ ਵੀ ਇਹ ਮਸਲਾ ਉੱਥੇ ਪਹੁੰਚੂਗਾ, ਉਸ ਵੇਲੇ ਇਹਦੇ ਤੇ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਕੀ ਫੈਸਲਾ ਲੈਂਦੇ ਆ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਸੀਬੀਆਈ ਨੇ ਕਈ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਨੇ, ਡੀਜੀਪੀ ਰੈਂਕ ਦੇ ਅਫਸਰ ਜਾਂ ਏਡੀਜੀਪੀ ਜਾਂ ਆਈਜੀ, ਉਹਨਾਂ ਦੇ ਖਿਲਾਫ ਅੱਗੇ ਵੀ ਜਾਂਚ ਕਈ ਥਾਵਾਂ ਤੇ ਕੀਤੀਆਂ ਵਾ। ਵੈਸਟ ਬੰਗਾਲ ਦੇ ਡੀਜੀਪੀ ਦੀ ਇੱਕ ਚਿੱਟ ਫੰਡ ਕੇਸ ਦੇ ਵਿੱਚ ਜਿਹੜੀ ਸ਼ਮੂਲੀਅਤ, ਉਹਦੀ ਜਾਂਚ ਹਾਲੇ ਵੀ ਚੱਲ ਰਹੀ ਹੈ। ਕੇਸ ਤੇ ਵੈਸੇ ਪੁਰਾਣਾ ਵਾ, ਸ਼ਾਇਦ ਸਨ 2000 ਦਾ ਕੇਸ ਹੈ, ਪਰ ਸੁਪਰੀਮ ਕੋਰਟ ਨੇ ਇਹਨੂੰ 2014 ਚ ਸੀਬੀਆਈ ਨੂੰ ਸੌਂਪਿਆ ਸੀ। ਔਰ ਪਿਛਲੇ ਹਫਤੇ ਹੀ ਤੁਸੀਂ ਅਖਬਾਰਾਂ 'ਚ, ਮੀਡੀਆ 'ਚ ਪੜ੍ਹਿਆ ਹੀ ਹੋਊਗਾ ਕਿ ਸੁਪਰੀਮ ਕੋਰਟ ਨੇ ਮੱਧ ਪ੍ਰਦੇਸ਼ ਦਾ ਜਿਹੜਾ ਦੇਵਾ ਪਾਰਦੀ ਕੇਸ ਆ, ਉਹਨੂੰ ਵੀ ਸੀਬੀਆਈ ਨੂੰ ਸੌਂਪਿਆ ਵਾ। ਇਸ ਕੇਸ 'ਚ ਇੱਕ ਨੌਜਵਾਨ ਦੀ ਪੁਲਿਸ ਹਿਰਾਸਤ 'ਚ ਮੌਤ ਹੋ ਗਈ ਸੀ ਤੇ ਕੁਝ ਸੀਨੀਅਰ ਅਧਿਕਾਰੀਆਂ ਦੇ ਉੱਤੇ ਉਹਨਾਂ ਦੀ ਸ਼ਮੂਲੀਅਤ ਦੱਸੀ ਜਾਂਦੀ ਹੈ, ਉਹਨਾਂ ਤੇ ਇਲਜ਼ਾਮ ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਲਗਾਤਾਰ ਲੱਗਦੇ ਆ ਰਹੇ ਆ। ਸ਼ਾਇਦ ਇਸੇ ਕਰਕੇ ਸੁਪਰੀਮ ਕੋਰਟ ਨੇ ਇਹਨੂੰ ਸੀਬੀਆਈ ਨੂੰ ਸੌਂਪਿਆ ਵਾ। ਏਡੀਜੀਪੀ ਪੂਰਨ ਕੁਮਾਰ ਵਰਗੇ ਕਈ ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀ ਜਿਹੜੇ ਨੇ, ਉਹਨਾਂ ਨੇ ਜਾਤ ਆਧਾਰਿਤ ਵਿਤਕਰੇ ਦੀ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਹੈ। ਇਸ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ, ਹੋਮ ਮਿਨਿਸਟਰੀ ਨੂੰ ਇੱਕ ਪਰਮਨੈਂਟ ਉੱਚ ਪੱਧਰੀ ਸ਼ਿਕਾਇਤ ਨਿਵਾਰਨ ਸੈੱਲ ਦਾ ਗਠਨ ਕਰਨਾ ਚਾਹੀਦਾ ਤਾਂ ਕਿ ਪੀੜਤ ਅਫਸਰ ਜਿਹੜੇ ਵੀ ਹੋਣ, ਉਹ ਆਪਣੀ ਸ਼ਿਕਾਇਤ ਉੱਥੇ ਦਰਜ ਕਰਵਾ ਸਕਣ। ਇੱਥੇ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਆ ਸਕਦੀਆਂ ਵਾ, ਸਿਰਫ ਐਸਸੀ ਅਫਸਰਾਂ ਵੱਲੋਂ ਹੀ ਨਹੀਂ, ਜਿਹੜੇ ਜਨਰਲ ਕਾਸਟ ਦੇ ਅਫਸਰ ਨੇ ਉਹਨਾਂ ਵੱਲੋਂ ਵੀ ਕਈ ਗਿਲੇ ਸ਼ਿਕਵੇ ਹੋ ਸਕਦੇ ਆ। ਕਿਸੇ ਨਾ ਕਿਸੇ ਪ੍ਰੋਫੈਸ਼ਨਲ ਮਸਲੇ ਤੋਂ ਜਿਹੜੇ ਮਸਲੇ ਉੱਠ ਸਕਦੇ ਆ, ਉਹ ਉੱਥੇ ਪਹੁੰਚ ਸਕਦੇ ਆ। ਮੈਨੂੰ ਪਤਾ ਵਾ ਕਿ ਕੇਂਦਰ 'ਚ ਇੱਕ ਸ਼ਡਿਊਲ ਕਾਸਟ ਦਾ ਰਾਸ਼ਟਰੀ ਨੈਸ਼ਨਲ ਕਮਿਸ਼ਨ ਗਠਨ ਕੀਤਾ ਹੋਇਆ ਵਾ। ਉਹਦੇ ਕੋਲ ਕੰਪਲੇਂਟਸ ਆਉਂਦੀਆਂ ਵੀ ਆ, ਉਹ ਫੈਸਲੇ ਵੀ ਕਰਦੇ ਆ, ਪਰ ਉਹ ਕਮਿਸ਼ਨ ਜਿਹੜਾ ਉਹਦਾ ਮੈਂਡੇਟ ਹੈ ਜਿਹੜਾ, ਉਹ ਬਹੁਤ ਜਨਰਲ ਮੈਂਡੇਟ ਆ। ਲੋੜ ਹੈ ਇੱਕ ਪ੍ਰੋਫੈਸ਼ਨਲ ਸੰਸਥਾ ਦੀ ਜਿੱਥੇ ਪ੍ਰੋਫੈਸ਼ਨਲਸ ਅਫਸਰ ਆਪਣੇ ਹਰ ਦਿਨ ਦੇ ਜਿਹੜੇ ਪ੍ਰੋਫੈਸ਼ਨਲ ਮਸਲੇ ਤੇ ਸ਼ਿਕਾਇਤਾਂ ਨੇ, ਉਹ ਉੱਥੇ ਲੈ ਕੇ ਜਾ ਸਕਣ ਔਰ ਉੱਥੇ ਕੋਈ ਨਾ ਕੋਈ ਇਨਸਾਫ ਦੀ ਮੰਗ ਕਰ ਸਕਣ। ਕਈ ਵਾਰ ਜਿਹੜੀਆਂ ਸਟੇਟਾਂ ਦੇ ਵਿੱਚ ਉਹਨਾਂ ਨੂੰ ਉਹ ਇਨਸਾਫ ਜਿਹੜਾ ਵਾ ਨਹੀਂ ਮਿਲਦਾ। ਪਰ ਹਾਲ ਦੀ ਘੜੀ ਮਸਲਾ ਹੈ ਏਡੀਜੀਪੀ ਪੂਰਨ ਕੁਮਾਰ ਦਾ, ਖੁਦਕਸ਼ੀ ਦਾ ਮਸਲਾ ਵਾ। ਇਸ ਨੂੰ ਸੀਬੀਆਈ ਨੂੰ ਇਹਦੀ ਜਾਂਚ ਤਬਦੀਲ ਕਰ ਦੇਣੀ ਚਾਹੀਦੀ ਹੈ। ਜਿੰਨੀ ਜਲਦੀ ਇਹ ਹੋਊਗਾ, ਉਨਾ ਹੀ ਬਿਹਤਰ। ਪੀੜਿਤ ਪਰਿਵਾਰ ਨੂੰ ਜਲਦੀ ਤੋਂ ਜਲਦੀ ਸ਼ੋਕ ਮਨਾਉਣ ਦਾ ਅਤੇ ਆਪਣੇ ਘਾਟੇ ਦਾ ਅਹਿਸਾਸ ਕਰਨ ਦਾ ਸਮਾਂ ਦੇਣਾ ਬਣਦਾ। This is my take.